ਆਉਣ ਵਾਲੇ ਸਮੇਂ ਦੇ ਵਿੱਚ ਸਾਲਾਨਾ ਗਰਮੀ ਦੀ ਭਵਿੱਖਬਾਣੀ ਕੀਤੀ ਗਈ ਹੈ ਕਿ ਅਗਲੇ ਤਿੰਨ ਮਹੀਨਿਆਂ ਵਿੱਚ Canada ਗਰਮੀ ਦੀ ਲਪੇਟ ਦੇ ਵਿੱਚ ਰਹੇਗਾ, ਕਿਉਂਕਿ ਦੇਸ਼ ਦੇ ਵਿੱਚ ਘੱਟ ਬਰਸਾਤ ਦੇ ਦਿਨ ਹੋਣਗੇ ਤੇ ਕਈ ਖੇਤਰਾਂ ਵਿੱਚ ਨਮੀ ਵਾਲੇ ਹਾਲਾਤ ਨੇ। ਉਮੀਦ ਜਤਾਈ ਜਾ ਰਹੀ ਹੈ ਕਿ ਜੂਨ ਦੇ ਵਿੱਚ ਓਨਟਾਰੀਓ ਤੇ ਕਿਊਬਿਕ ਠੰਡੇ ਮੌਸਮ ਦਾ ਸਾਹਮਣਾ ਕਰਨਗੇ, ਪਰ ਗਰਮੀ ਆਖਿਰਕਾਰ ਵਧੇਗੀ, ਜਿਸ ਦੇ ਨਾਲ ਬਹੁਤ ਗਰਮ ਤੇ ਨਮੀ ਵਾਲੀ ਜਿਹੜੀ ਹੈ ਗਰਮੀ ਉਹ ਪੈਦਾ ਹੋਵੇਗੀ। ਵਧੇ ਹੋਏ ਜੋਖਮ ਵੀ ਦਿਖਾਈ ਦੇਣਗੇ। ਐਟਲਾਂਟਿਕ ਸੂਬਿਆਂ ਵਿੱਚ ਕੈਨੇਡੀਅਨ ਵੀ ਇਸੇ ਤਰ੍ਹਾਂ ਦੀ ਗਰਮੀ ਸਥਿਤੀਆਂ ਨੂੰ ਵੇਖਣਗੇ ਤੇ ਜੁਲਾਈ ਤੇ ਅਗਸਤ ਦੇ ਵਿੱਚ ਗਰਮੀ ਦੇ ਸਿਖਰ ਤੇ ਰਹਿਣ ਦੀ ਉਮੀਦ ਹੈ। ਹਾਲਾਂਕਿ ਐਟਲਾਂਟਿਕ ਸੂਬੇ ਵੀ ਇੱਕ ਵੱਡੇ ਵਾਈਲਡ ਕਾਰਡ ਦਾ ਸਾਹਮਣਾ ਕਰ ਰਹੇ ਨੇ। Canada ਦੇ ਉੱਤਰੀ ਖੇਤਰਾਂ ਵਿੱਚ ਇਹ ਤੂਫਾਨ ਨਹੀਂ ਹਨ, ਪਰ ਜੰਗਲੀ ਅੱਗ ਤੇ ਹਵਾ ਦੀ ਮਾੜੀ ਕੁਆਲਿਟੀ ਦਾ ਵਿਸ਼ਾ ਹੋ ਸਕਦਾ ਹੈ, ਕਿਉਂਕਿ ਪੱਛਮੀ ਨੁਨਾਵਤ ਤੇ ਪੂਰਬੀ ਉੱਤਰੀ ਪੱਛਮੀ ਪ੍ਰਦੇਸ਼ਾਂ ਦੇ ਵਿੱਚ ਗਰਮੀ ਤੇ ਖੁਸ਼ਕ ਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪ੍ਰੇਰੀਜ਼ ਦੇ ਵਿੱਚ ਜੰਗਲੀ ਅੱਗ ਤੇ ਧੂੰਏਂ ਦੇ ਖਤਰੇ ਵੀ ਸਭ ਤੋਂ ਉੱਪਰ ਹਨ, ਜਿੱਥੇ ਸੋਕਾ ਇੱਕ ਵੱਡੀ ਚਿੰਤਾ ਹੈ ਤੇ ਸਸਕੈਚੁਅਨ ਤੇ ਮੈਨੀਟੋਬਾ ਦੇ ਵਿੱਚ ਇੱਕ ਬਹੁਤ ਹੀ ਗਰਮੀ ਦੀ ਸੰਭਾਵਨਾ ਹੈ। ਅਲਬਰਟਾ ਹਾਲਾਂਕਿ ਇੱਕ ਆਮ ਗਰਮੀਆਂ ਦੇਖੇਗਾ ਤੇ ਬਹੁਤ ਸਾਰੇ ਖੇਤਰ ਗੰਭੀਰ ਖੁਸ਼ਕ ਦੌਰ ਤੋਂ ਵਿਰਾਮ ਲੈ ਸਕਦੇ ਨੇ, ਜੇਕਰ ਬਾਰਡਰ ਤੇ ਦੱਖਣ ਵੱਲ ਇੱਕ ਸਰਗਰਮ ਤੂਫਾਨ ਜਿਹੜਾ ਉਹ ਉੱਤਰ ਵੱਲ ਬਦਲਦਾ ਹੈ, ਜਿਸ ਨਾਲ ਬਾਰਿਸ਼ ਦੀ ਗਿਣਤੀ ਆਮ ਦੇ ਨੇੜੇ ਹੁੰਦੀ ਹੈ। ਹਾਲਾਂਕਿ ਮੀਂਹ ਦਾ ਪੱਧਰ ਜਿਹੜਾ ਉਹ ਕਿਸਾਨਾਂ ਲਈ ਚੰਗਾ ਸੰਕੇਤ ਹੈ। ਬੀ ਸੀ ਲਈ ਵੀ ਰਾਹਤ ਨਜ਼ਰ ਆ ਰਹੀ ਹੈ, ਜਿੱਥੇ ਗਰਮੀ ਪਿਛਲੇ ਕੁਝ ਸਾਲਾਂ ਤੋਂ ਘੱਟ ਲਗਾਤਾਰ ਤੇ ਗੰਭੀਰ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਹਾਲਾਂਕਿ ਮੀਂਹ ਤੇ ਤੂਫਾਨ ਪਿਛਲੇ ਸਾਲਾਂ ਦੇ ਮੁਕਾਬਲੇ ਜ਼ਿਆਦਾ ਤੇ ਵਿਆਪਕ ਹੋਣ ਦੀ ਉਮੀਦ ਹੈ। ਮੰਗਲਵਾਰ ਨੂੰ ਜਾਰੀ ਹੋਈ ਰਿਪੋਰਟ ਦੇ ਅੰਕੜਿਆਂ ਮੁਤਾਬਕ ਨੌਜਵਾਨਾਂ ਦੇ ਵਿੱਚ ਗੈਰ ਕੁਦਰਤੀ ਮੌਤ ਦਾ ਸਭ ਤੋਂ ਆਮ ਕਾਰਨ ਗੈਰ ਨਿਯੰਤਰਿਤ ਜ਼ਹਿਰੀਲਾ ਡਰੱਗ ਹੈ, ਜਿਸ ਦੇ ਨਾਲ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਇੱਕ ਸੌ ਛੱਬੀ ਮੌਤਾਂ ਹੋਈਆਂ ਨੇ। ਕਾਰਨਰ ਸਰਵਿਸ ਦੇ ਅਨੁਸਾਰ ਸੱਤਰ ਫੀਸਦੀ ਤੋਂ ਵੱਧ ਮੌਤਾਂ ਨਿੱਜੀ ਰਿਹਾਇਸ਼ਾਂ ਦੇ ਵਿੱਚ ਹੋਈਆਂ ਹਨ ਤੇ ਮਰਨ ਵਾਲੇ ਅੱਧੇ ਤੋਂ ਵੱਧ ਨੌਜਵਾਨ ਇਕੱਲੇ ਨਸ਼ੇ ਦੀ ਵਰਤੋਂ ਕਰ ਰਹੇ ਸਨ। ਅੰਕੜੇ ਦਰਸਾਉਂਦੇ ਨੇ ਕਿ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਤੇਈ ਦੇ ਵਿਚਕਾਰ ਨੌਜਵਾਨਾਂ ਦੇ ਵਿੱਚ ਮੌਤ ਦਰ ਪਿਛਲੇ ਪੰਜ ਸਾਲਾਂ ਦੀ ਮਿਆਦ ਨਾਲੋਂ ਬਹੁਤ ਜ਼ਿਆਦਾ ਸੀ। ਉੱਨੀ ਸਾਲ ਤੋਂ ਘੱਟ ਉਮਰ ਦੇ ਲੋਕਾਂ ਵਿੱਚ ਪ੍ਰਤੀ ਸਾਲ ਲਗਭਗ ਪੱਚੀ ਮੌਤਾਂ ਹੁੰਦੀਆਂ ਨੇ। ਨਵਾਂ ਡੇਟਾ ਦਿਖਾਉਂਦਾ ਹੈ ਕਿ B C ਦੇ ਜ਼ਹਿਰੀਲੇ ਡਰੱਗ ਸੰਕਟ ਨੇ ਬੱਚਿਆਂ ਤੇ ਨੌਜਵਾਨਾਂ ਨੂੰ ਕਿਵੇਂ ਪ੍ਰਭਾਵਿਤ ਕੀਤਾ ਹੈ। ਮੰਗਲਵਾਰ ਨੂੰ ਇੱਕ ਰਿਪੋਰਟ ਵਿੱਚ B C corner service ਨੇ ਕਿਹਾ ਹੈ ਕਿ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਤੇਈ ਦਰਮਿਆਨ ਉੱਨੀ ਸਾਲ ਤੋਂ ਘੱਟ ਉਮਰ ਦੇ ਇੱਕ ਸੌ ਛੱਬੀ ਲੋਕ ਜ਼ਹਿਰੀਲੇ ਗੈਰ ਨਿਯੰਤਰਿਤ ਡਰੱਗ ਸਪਲਾਈ ਕਾਰਨ ਮਾਰੇ ਗਏ ਸਨ, ਜਿਨ੍ਹਾਂ ਵਿੱਚੋਂ ਅਠਾਈ ਦੀ ਮੌਤ ਇਕੱਲੇ ਦੋ ਹਜ਼ਾਰ ਤੇਈ ਵਿੱਚ ਹੋਈ ਸੀ। B C C S ਨੇ ਕਿਹਾ ਹੈ ਕਿ ਜ਼ਹਿਰੀਲੇ ਨਸ਼ੇ ਨੌਜਵਾਨਾਂ ਲਈ ਗੈਰ ਕੁਦਰਤੀ ਮੌਤਾਂ ਦਾ ਮੁੱਖ ਕਾਰਨ ਹਨ ਤੇ ਸਮੂਹ ਵਿੱਚ ਜ਼ਿਆਦਾਤਰ ਲੋਕ ਸਤਾਰਾਂ ਜਾਂ ਅਠਾਰਾਂ ਸਾਲ ਦੀ ਉਮਰ ਦੇ ਹਨ। ਰਿਪੋਰਟ ਵਿੱਚ ਨੋਟ ਕੀਤਾ ਗਿਆ ਹੈ ਕਿ ਇਹਨਾਂ ਮੌਤਾਂ ਵਿੱਚੋਂ ਇਕਵੰਜਾ ਫੀਸਦੀ ਨੌਜਵਾਨ ਔਰਤਾਂ ਦੀ ਹਿੱਸੇਦਾਰੀ ਹੈ। ਆਮ ਆਬਾਦੀ ਦੇ ਮੁਕਾਬਲੇ ਇੱਕ ਮਹੱਤਵਪੂਰਨ ਅੰਤਰ, ਜਿੱਥੇ B C ਵਿੱਚ ਨਸ਼ੇ ਨਾਲ ਹੋਣ ਵਾਲੀਆਂ ਸਾਰੀਆਂ ਮੌਤਾਂ ਵਿੱਚ ਮਰਦਾਂ ਦੀ ਹਿੱਸੇਦਾਰੀ ਲਗਭਗ ਅੱਸੀ ਫੀਸਦੀ ਹੈ। ਨੰਬਰਾਂ ਦੇ ਪਿੱਛੇ ਦੇਖਦੇ ਹੋਏ ਉਹਨਾਂ ਕਿਹਾ ਹੈ ਕਿ ਨਸ਼ੇ ਦੇ ਨੁਕਸਾਨ ਨਾਲ ਮਰਨ ਵਾਲੇ ਇੱਕ ਸੌ ਛੱਬੀ ਨੌਜਵਾਨਾਂ ਵਿੱਚੋਂ ਪਚਾਸੀ ਨੂੰ ਮਾਨਸਿਕ ਸਿਹਤ ਸਮੱਸਿਆਵਾਂ ਦਾ ਪਤਾ ਲਗਾਇਆ ਗਿਆ ਸੀ ਜਾਂ ਉਹਨਾਂ ਨੂੰ ਮਾੜੀ ਮਾਨਸਿਕ ਸਿਹਤ ਨਾਲ ਸਮੱਸਿਆਵਾਂ ਨੂੰ ਪ੍ਰਦਰਸ਼ਿਤ ਕੀਤਾ ਗਿਆ ਸੀ। ਉਹਨਾਂ ਦਾਅਵਾ ਕੀਤਾ ਕਿ ਬਹੁਤ ਸਾਰੇ ਨੌਜਵਾਨ ਆਪਣੇ ਜੀਵਨ ਦੇ ਵਿੱਚ ਕਿਸੇ ਸਮੇਂ ਪਰਿਵਾਰਕ ਵਿਕਾਸ ਸੇਵਾਵਾਂ ਜਾਂ ਯੁਵਕ ਸੇਵਾਵਾਂ ਦੇ ਪ੍ਰਾਪਤਕਰਤਾ ਸਨ। ਇੱਥੇ ਬਹੁਤ ਸਾਰੀਆਂ ਗੱਲਾਂ ਹਨ ਜੋ ਬੱਚਿਆਂ ਨੂੰ ਤਣਾਅ ਦਿੰਦੀਆਂ ਨੇ ਤੇ ਉਹਨਾਂ ਨੂੰ ਬਿਹਤਰ ਮਹਿਸੂਸ ਕਰਾਉਣ ਵਰਗੀ ਇੱਛਾ ਪੈਦਾ ਕਰਦੀਆਂ ਨੇ। ਬਦਕਿਸਮਤੀ ਨਾਲ ਜ਼ਹਿਰੀਲੀ ਦਵਾਈ ਦੀ ਸਪਲਾਈ ਭੋਲੇ ਭਾਲੇ ਉਪਭੋਗਤਾਵਾਂ ਲਈ ਜਾਂ ਇੱਥੋਂ ਤੱਕ ਕਿ ਜਿਨ੍ਹਾਂ ਲੋਕਾਂ ਨੇ ਲੰਮੇ ਸਮੇਂ ਤੋਂ ਇਸ ਦੀ ਵਰਤੋਂ ਕੀਤੀ ਹੈ, ਘਾਤਕ ਹੋ ਸਕਦੀ ਹੈ। ਨੌਜਵਾਨਾਂ ਨੇ ਹਮੇਸ਼ਾ ਨਸ਼ੇ ਦੀ ਵਰਤੋਂ ਕੀਤੀ ਹੈ। ਸਪਲਾਈ ਵਿੱਚ ਜ਼ਹਿਰੀਲਾਪਨ ਉਹ ਹੈ ਜੋ ਬਦਲ ਗਿਆ ਹੈ। ਸਾਨੂੰ ਸਿੱਖਿਆ ਦੀ ਲੋੜ ਹੈ ਤੇ ਸਾਨੂੰ ਮਾਨਸਿਕ ਸਿਹਤ ਸਹਾਇਤਾ ਦੀ ਵੀ ਲੋੜ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।